ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ sangrur family channel ਤੇ। ਹੋਰ ਦੱਸੋ ਜੀ, ਤੁਸੀਂ ਸਭ ਕਿੱਦਾਂ? ਉਮੀਦ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਵਾਹਿਗੁਰੂ ਤੁਹਾਨੂੰ ਤੇ ਤੁਹਾਡੇ ਪਰਿਵਾਰ ਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ ਜੀ। ਤੇ ਹੁਣ ਟਾਈਮ ਹੋ ਗਿਆ ਸਵੇਰ ਦੇ 8:45 ਦਾ, ਤਰੀਕ 30 ਦਸੰਬਰ, ਦਿਨ ਮੰਗਲਵਾਰ ਹੈ ਤੇ ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਵੀਡੀਓ ਨੂੰ ਅੱਗੇ ਕੰਟੀਨਿਊ ਕਰਨ ਤੋਂ ਪਹਿਲਾਂ ਜੀ, ਆਪਣੀ ਇੱਕ ਭੈਣ ਆ ਸਰਬਜੀਤ ਕੌਰ ਰਾਜੋਆਣਾ ਕਲਾਂ ਤੋਂ, ਮਨਪ੍ਰੀਤ ਕੌਰ ਜੰਡਨਵਾਲਾ ਤੋਂ ਤੇ ਗੁਰਮੀਤ ਕੌਰ ਮਲੋਟ ਤੋਂ, ਜਸ ਬਰਾੜ ਬੁਟੀਕ ਮੋਗੇ ਦੀ ਆਈਡੀ ਤੋਂ, ਮੀਨਾ ਰਾਣੀ ਦੀ ਆਈਡੀ ਤੋਂ, ਇੱਕ ਆਪਣੀ ਭੈਣ ਹੈਗੀ ਅਮਨਦੀਪ ਜੱਸਲ, ਇੱਕ ਦਲਵਿੰਦਰ ਕੌਰ ਜੀ USA ਤੋਂ। ਸੋ ਭੈਣ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਹਾਡੇ ਸਾਰਿਆਂ ਦੀ ਸਪੋਰਟ ਸਦਕਾ, ਵਾਹਿਗੁਰੂ ਦੀ ਮਿਹਰ ਸਦਕਾ ਹੀ ਆਪਾਂ ਇੱਥੋਂ ਤੱਕ ਪਹੁੰਚੇ ਹਾਂ ਤੇ ਇੱਦਾਂ ਹੀ ਆਪਣਾ ਸਪੋਰਟ ਬਣਾਈ ਰੱਖਿਓ। ਤੇ ਬਾਕੀ ਆਪਣੇ ਤਕਰੀਬਨ ਕੰਮ ਜਿਹੜੇ ਹੋ ਗਏ ਨੇ, ਥੋੜ੍ਹੇ ਬਹੁਤੇ ਕੰਮ ਪਸ਼ੂਆਂ ਦੇ ਰਹਿੰਦੇ ਨੇ, ਇੱਕ ਬਸ ਵਿਹੜੇ ਦੇ ਵਿੱਚ ਝਾੜੂ ਲਾਉਣਾ ਰਹਿੰਦਾ ਉੱਧਰ। ਤੇ ਬਾਕੀ ਠੰਡ ਬਹੁਤ ਜ਼ਿਆਦਾ, ਹਲੇ ਪਸ਼ੂ ਆਪਣੇ ਅੰਦਰ ਹੀ ਨੇ, ਪੱਲੜ ਆਪਾਂ ਸਿੱਟੇ ਹੋਏ ਨੇ ਤੇ ਹਵਾ ਵੀ ਥੋੜ੍ਹੀ ਚੱਲ ਰਹੀ ਆ। ਜਦੋਂ ਥੋੜ੍ਹਾ ਮੌਸਮ ਸਾਫ਼ ਹੋਇਆ ਹਨਾ ਫਿਰ ਕੱਢਾਂਗੇ। ਤੇ ਬਾਕੀ ਨਾ ਜਿਹੜੀ ਅੱਜ ਦੀ ਵੀਡੀਓ ਆ ਸਪੈਸ਼ਲ ਆਪਾਂ ਪਸ਼ੂਆਂ ਦੇ ਬਾਰੇ ਬਣਾ ਰਹੇ ਹਾਂ, ਕਿਉਂਕਿ ਮੈਂ ਹੁਣ ਵੀ ਇੱਕ ਦੋ ਵਾਰੀ ਪਸ਼ੂਆਂ ਦੀ ਵੀਡੀਓ ਤੁਹਾਡੇ ਨਾਲ ਸ਼ੇਅਰ ਕਰੀ ਸੀ। ਪਹਿਲਾਂ ਵੀ ਕਾਫੀ ਵਾਰ ਮੈਂ ਤੁਹਾਡੇ ਨਾਲ ਪਸ਼ੂਆਂ ਦੀ ਵੀਡੀਓ ਸ਼ੇਅਰ ਕੀਤੀਆਂ ਨੇ। ਸੋ ਕਾਫੀ ਵਾਰ ਆਪਣੀਆਂ ਭੈਣਾਂ ਦੇ ਕਮੈਂਟ ਆਏ ਨੇ ਤੇ ਕਈ ਲੋਕਾਂ ਦਾ ਇਹ ਵੀ ਕਹਿਣਾ ਗਾ ਵੀ ਪਸ਼ੂਆਂ ਦੇ ਨਾਲ ਪਸ਼ੂ ਹੋਣਾ ਵੀ ਪਸ਼ੂਆਂ ਦੇ ਕੰਮ ਦੇ ਵਿੱਚ ਇੰਨੀ ਜ਼ਿਆਦਾ ਬਚਤ ਨਹੀਂ ਆ। ਸੋ ਅੱਜ ਆਪਾਂ ਇਸੇ ਬਾਰੇ ਗੱਲ ਕਰਨੀ ਆ ਵੀ ਪਸ਼ੂਆਂ ਦੇ ਕੰਮ ਦੇ ਵਿੱਚ ਪਹਿਲਾਂ ਤਾਂ ਬਚਤ ਹੈਗੀ ਆ ਕਿ ਨਹੀਂ ਆ, ਦੂਸਰਾ ਜੇ ਬਚਤ ਹੈ ਤਾਂ ਉਹਦਾ ਕੀ ਤਰੀਕਾ, ਕਿਵੇਂ ਆਪਾਂ ਵੱਧ ਤੋਂ ਵੱਧ ਜਿਹੜਾ ਬਚਤ ਕਰ ਸਕਦੇ ਆ ਦੁੱਧ ਦੇ ਵਿੱਚੋਂ, ਉਹ ਵੀ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਤੇ ਬਾਕੀ ਕੁਝ ਹੋਰ ਗੱਲਾਂ ਵੀ ਆ ਹਨਾ। ਸੋ ਇਸ ਕਰਕੇ ਵੀਡੀਓ ਨੂੰ ਬਹੁਤ ਧਿਆਨ ਨਾਲ ਦੇਖਿਓ। ਸਭ ਤੋਂ ਪਹਿਲਾਂ ਤਾਂ ਵੀ ਦੇਖੋ ਜਿਹੜਾ ਸਾਡੇ ਪਸ਼ੂ ਰੱਖੇ ਹੋਏ ਨੇ ਹਨਾ, ਤੇ ਅਸੀਂ ਤੁਹਾਡੇ ਸਾਹਮਣੇ ਹੁਣ ਵੀ 2-3 ਪਸ਼ੂ ਐਡ ਕੀਤੇ ਨੇ। ਅਸੀਂ ਪਹਿਲਾਂ ਵੀ ਸਾਡੇ ਕੋਲ ਕਾਫੀ ਪਸ਼ੂ ਸੀਗੇ, ਘਟਾਏ ਅਸੀਂ ਤਾਂ ਸੀ ਕਿਉਂਕਿ ਅਰਮਾਨ ਦੇ ਡੈਡੀ ਕੰਮ ਤੇ ਲੱਗੇ ਹੋਏ ਸੀਗੇ ਤੇ ਮਤਲਬ ਮੈਨੂੰ ਵੀ ਥੋੜ੍ਹਾ ਇੱਧਰੋਂ ਘਰ ਦੇ ਕੰਮਾਂ ਚੋਂ ਟਾਈਮ ਨਹੀਂ ਸੀ ਮਿਲਦਾ ਤੇ ਇਹ ਵੀ ਆਥਣੇ ਲੇਟ ਆਉਂਦੇ ਸੀ, ਅਰਮਾਨ ਵੀ ਪੜ੍ਹਨ ਜਾਂਦਾ ਤੇ ਕਿਉਂਕਿ ਆਪਾਂ ਕੋਈ ਬੰਦਾ ਨਹੀਂ ਰੱਖਿਆ ਹੋਇਆ ਹਨਾ, ਆਪ ਹੀ ਕਰਦੇ ਹਾਂ। ਸੋ ਉਹਦਾ ਕਰਕੇ ਥੋੜ੍ਹਾ ਜਿਹਾ ਘਟਾਏ ਸੀ। ਵੈਸੇ ਪਸ਼ੂਆਂ ਦੇ ਕੰਮ ਦੇ ਵਿੱਚ ਬਚਤ ਜਿਹੜੀ ਹੈ ਜੀ, ਤੇ ਜੇ ਮੰਨ ਲਓ ਇੱਕ ਬੰਦਾ ਹਨਾ 20,000 ਦੀ ਦਸੀ ਬਣ ਰਹੀ ਆ ਤਾਂ 10,000 ਉਹਦਾ ਦਸੀ ਦਾ ਖਰਚਾ ਕੱਢ ਦਿਓ, 10,000 ਉਹਦੀ ਬਚਤ ਲਾ ਦਿਓ। ਹੁਣ ਮੰਨ ਲਓ ਜੇ ਇੱਕ ਬੰਦਾ 20,000 ਦਸੀ ਦਾ ਕਮਾ ਰਿਹਾ ਹਨਾ, ਤੇ ਉਹਦਾ 40,000 ਦੋ ਦਸੀਆਂ ਦਾ ਹੋ ਗਿਆ, 60,000 ਤਿੰਨ ਦਸੀਆਂ ਦਾ ਹੋ ਗਿਆ, 30,000 ਮਹੀਨੇ ਦਾ ਖਰਚਾ ਕੱਢ ਦੋ, 30,000 ਬਚਤ ਹੋ ਗਈ। ਚਲੋ ਜੇ 30 ਵੀ ਨਾ ਤੁਸੀਂ ਮੰਨ ਲਓ ਵੀ ਹੋਰ ਵੀ ਹਨਾ ਮਾੜਾ ਮੋਟਾ ਖਰਚਾ ਤੁਸੀਂ 4-5 ਹਜ਼ਾਰ ਹੋਰ ਕਰ ਲਿਆ, ਤਾਂ ਵੀ 20 ਤੋਂ 25,000 ਰੁਪਇਆ ਆਰਾਮ ਨਾਲ ਬਚਤ ਆ। ਤੁਸੀਂ 5 ਵੀ ਛੱਡ ਦਿਓ, ਅਗਰ ਤੁਸੀਂ 20,000 ਵੀ ਬਚਤ ਤੁਹਾਡੀ ਹੋ ਰਹੀ ਆ, ਬਹੁਤ ਵਧੀਆ ਵਾ। ਕਿਉਂਕਿ ਅਗਰ ਤੁਸੀਂ ਦੇਖੋ ਇਹ ਕੰਮ, ਤੁਸੀਂ ਕੋਈ ਵੀ ਨੌਕਰੀ ਕਰਦੇ ਹੋ ਹਨਾ, ਸਵੇਰ ਤੋਂ ਲੈ ਕੇ ਆਥਣ ਤੱਕ ਤੁਸੀਂ ਜਾ ਕੇ ਉੱਥੇ ਖੜੀ ਲੱਤ ਰੱਖਦੇ ਹੋ, ਠੀਕ ਹੈ, ਘਰ ਤੋਂ ਵੀ ਤੁਸੀਂ ਦੂਰ ਰਹਿੰਦੇ ਹੋ, ਤਾਂ ਵੀ ਤੁਸੀਂ 15-20 ਹਜ਼ਾਰ ਮਹੀਨੇ ਦਾ ਕਮਾਉਂਦੇ ਹੋ। 15,000 ਵੀ ਕੋਈ ਕੋਈ ਕਮਾਉਂਦਾ। ਤੇ ਵੀ ਮਤਲਬ ਕਿ ਹਵਾ ਚੱਲ ਪਈ ਕਾਫੀ, ਪੱਲੜ ਉੱਡ ਰਿਹਾ ਆਪਣਾ, ਤੇ ਤਾਂ ਕਿਤੇ ਜਾ ਕੇ ਜਿਹੜਾ ਹੈਗਾ ਬੰਦਾ 15,000 ਮਹੀਨਾ ਕਮਾਉਂਦਾ ਹੈ ਨਾ। ਤੇ ਉਹਦੇ ਵਿੱਚ ਵੀ ਤੁਹਾਨੂੰ ਕੋਈ ਛੁੱਟੀ ਨਹੀਂ ਹਨਾ। ਤੇ ਤੁਸੀਂ ਇਹ ਘਰ ਦੇ ਕੰਮ ਦੇ ਵਿੱਚ ਇਹ ਆ ਵੀ ਤੁਸੀਂ ਘਰੇ ਸਵੇਰੇ ਪਸ਼ੂਆਂ ਨੂੰ 1-2 ਘੰਟੇ ਸਵੇਰੇ ਦਿੱਤੇ, 1-2 ਘੰਟੇ ਆਥਣੇ ਦਿੱਤੇ, ਤਾਂ ਤੁਸੀਂ ਦਿਨੇ ਆਪਦਾ ਰੈਸਟ ਵੀ ਕਰ ਸਕਦੇ ਹੋ। ਪਰ ਜਿਹੜਾ ਤੁਸੀਂ ਬਾਹਰ ਕੰਮ ਕਰਦੇ ਹੋ ਉਹਦੇ ਵਿੱਚ ਤੁਸੀਂ ਰੈਸਟ ਨਹੀਂ ਕਰ ਸਕਦੇ। ਹਾਂ, ਇਹ ਗੱਲ ਸੱਚ ਆ ਵੀ ਪਸ਼ੂਆਂ ਦੇ ਨਾਲ ਪਸ਼ੂ ਹੋਣਾ ਪੈਂਦਾ। ਕਈ ਲੋਕਾਂ ਦਾ ਇਹ ਕਹਿਣਾ ਜੀ ਪਸ਼ੂਆਂ ਦੇ ਕੰਮ ਦੇ ਵਿੱਚ ਬਚਤ ਨਹੀਂ। ਪਸ਼ੂਆਂ ਦੇ ਕੰਮ ਦੇ ਵਿੱਚ ਬਚਤ ਹੈਗੀ ਆ, ਪਰ ਅੱਜ ਦੇ ਟਾਈਮ ਦੇ ਵਿੱਚ ਸਭ ਤੋਂ ਵੱਡੀ ਦਿੱਕਤ ਜਿਹੜੀ ਆ, ਲੋਕ ਗੋਹੇ ਦੇ ਵਿੱਚ ਹੱਥ ਪਾ ਕੇ ਖੁਸ਼ ਨਹੀਂ। ਲੋਕ ਇਹ ਨਹੀਂ ਚਾਹੁੰਦੇ ਵੀ ਸਾਡੇ ਕੱਪੜਿਆਂ ਦੇ ਉੱਤੇ ਹਨਾ ਵੀ ਛਿੱਟੇ ਪੈਣ। ਪਰ ਬਹੁਤ ਸਾਰੇ ਪਰਿਵਾਰ ਅੱਜ ਵੀ ਜਿਹੜੇ ਹੈਗੇ ਪਸ਼ੂਆਂ ਦਾ ਬਹੁਤ ਸੋਹਣੇ ਸੋਹਣੇ ਕੰਮ ਕਰ ਰਹੇ ਨੇ। ਬਹੁਤ ਲੋਕਾਂ ਨੇ ਪਸ਼ੂਆਂ ਦੇ ਸਿਰ ਤੋਂ ਬਹੁਤ ਕੁਝ ਬਣਾਇਆ ਵੀ ਆ। ਤੇ ਹਨਾ ਜਿਹੜੇ ਆਪਣੇ ਕੁਝ ਲੋਕ ਕਹਿ ਦਿੰਦੇ ਆ ਵੀ ਨਹੀਂ ਜੀ, ਕਿਉਂਕਿ ਉਹ ਹਨਾ ਵੀ ਇਹ ਸੋਚਦੇ ਨੇ ਵੀ ਸਾਫ਼ ਸੁਥਰਾ ਕੰਮ ਨਹੀਂ ਸਮਝਦੇ ਪਸ਼ੂਆਂ ਨੂੰ। ਇਸ ਕਰਕੇ ਉਹਨਾਂ ਦੀ ਸੋਚ ਹੀ ਇਦਾਂ ਦੀ ਬਣੀ ਹੋਈ ਆ ਵੀ ਪਸ਼ੂਆਂ ਦੇ ਕੰਮ ਦੇ ਵਿੱਚ ਬਚਤ ਨਹੀਂ ਆ। ਜੇ ਆਪਾਂ ਦੇਖੋ ਪੈਸਾ ਕਮਾਉਣਾ ਹਨਾ, ਕਹਿੰਦੇ ਆ ਕੁਝ ਪਾਉਣ ਲਈ ਕੁਝ ਗਵਾਉਣਾ ਤਾਂ ਪੈਂਦਾ। ਜੇ ਆਪਾਂ ਚਾਹੁੰਦੇ ਆ ਵੀ ਆਪਾਂ ਇੱਕ ਵਧੀਆ ਬਿਜ਼ਨਸ ਸ਼ੁਰੂ ਕਰੀਏ, ਤਾਂ ਫਿਰ ਉਹਦੇ ਵਾਸਤੇ ਆਪਾਂ ਨੂੰ ਪਸ਼ੂਆਂ ਦੇ ਨਾਲ ਪਸ਼ੂ ਤਾਂ ਹੋਣਾ ਹੀ ਪੈਣਾ। ਹੁਣ ਆਪਾਂ ਗੱਲ ਕਰਦੇ ਆਂ ਵੀ ਹੋਰ ਆਪਾਂ ਇਹੋ ਜਿਹਾ ਕੀ ਕਰ ਸਕਦੇ ਆਂ ਜਿਹਦੇ ਨਾਲ ਆਪਾਂ ਨੂੰ ਪਸ਼ੂਆਂ ਦੇ ਕੰਮ ਦੇ ਵਿੱਚ ਵੱਧ ਤੋਂ ਵੱਧ ਬਚਤ ਹੋਵੇ। ਮੰਨ ਲਓ ਤੁਸੀਂ 10 ਪਸ਼ੂ ਰੱਖੇ ਹੋਏ ਨੇ, ਉਹ 10 ਪਸ਼ੂਆਂ ਦੇ ਉੱਤੇ ਤੁਸੀਂ ਬੰਦਾ ਰੱਖ ਲਿਆ ਹਨਾ, ਤੇ ਫਿਰ ਤਾਂ ਬਚਤ ਕਿੱਥੋਂ ਹੋਣੀ ਹੈ? ਕਿਉਂਕਿ 10, 12 ਹਜ਼ਾਰ, ਕਈ ਵਾਰ ਤਾਂ 15-15 ਹਜ਼ਾਰ ਵੀ ਲੈਂਦੇ ਨੇ ਜਿਹੜਾ ਆਪਾਂ ਬੰਦਾ ਰੱਖਦੇ ਆ। ਉਹ ਓਨਾ ਵਧੀਆ ਸਾਂਭਦੇ ਵੀ ਨਹੀਂ ਹੈਗੇ ਪਸ਼ੂਆਂ ਥੱਲੇ, ਨਾ ਸਫਾਈ ਕਰਨੀ ਆ, ਨਾ ਉਹਨਾਂ ਨੇ ਟਾਈਮ ਤੇ ਫੀਡ ਪਾਉਣੀ ਆ। ਤੁਸੀਂ ਕੋਲ ਖੜ ਕੇ ਕਰਵਾਓਗੇ ਉਹਨਾਂ ਦੇ ਨਾਲ ਕੰਮ। ਜੇ ਬੰਦਾ ਵੀ ਰੱਖੋ ਤਾਂ ਵੀ ਕੋਲ ਖੜ ਕੇ ਨਾਲ ਲੱਗ ਕੇ ਕੰਮ ਕਰਵਾਉਣਾ ਚਾਹੀਦਾ। ਪਰ ਬਹੁਤ ਸਾਰੇ ਪਰਿਵਾਰ ਇਦਾਂ ਕਰਦੇ ਨੇ, ਕਿਉਂਕਿ ਮੈਂ ਇੱਕ ਦੋ ਨੂੰ ਤਾਂ ਮੈਂ ਵੀ ਜਾਣਦੀ ਆ, ਜੋ ਬੰਦਾ ਰੱਖਣ ਤੋਂ ਬਾਅਦ ਨਾ ਸਾਰਾ ਕੰਮ ਬੰਦੇ ਤੇ ਛੱਡ ਦਿੰਦੇ ਆ। ਉਹ ਟਾਈਮ ਤੇ ਪਾਣੀ ਪਿਆ ਰਿਹਾ ਕਿ ਨਹੀਂ ਪਿਆ ਰਿਹਾ, ਫੀਡ ਪਾਉਂਦਾ ਟਾਈਮ ਤੇ ਕਿ ਨਹੀਂ ਪਾਉਂਦਾ, ਕਿਹਨੂੰ ਘੱਟ ਪਾਈ ਕਿਹਨੂੰ ਵੱਧ ਪਾਈ, ਇਹ ਚੀਜ਼ ਦਾ ਕੋਈ ਹਿਸਾਬ ਨਹੀਂ। ਥੱਲੇ ਗੋਹਾ ਉਹਨੇ ਹਟਾਇਆ ਕਿ ਨਹੀਂ ਹਟਾਇਆ, ਕਿਉਂਕਿ ਇਨਫੈਕਸ਼ਨ ਹੋ ਜਾਂਦੀ ਹੈ ਇਹ ਚੀਜ਼ਾਂ ਦੇ ਨਾਲ ਵੀ ਹਨਾ। ਤਾਂ ਇਹ ਚੀਜ਼ਾਂ ਦੇ ਵਿੱਚ ਆ ਕੇ ਆਪਾਂ ਡੈਰੀ ਦੇ ਵਿੱਚ ਮਾਤ ਪਾਉਂਦੇ ਆ, ਇੱਥੇ ਆ ਕੇ ਆਪਾਂ ਡੁੱਬਦੇ ਆ। ਜੇ ਆਪਾਂ ਇਹਨਾਂ ਗੱਲਾਂ ਦਾ ਧਿਆਨ ਰੱਖ ਲਈਏ, ਆਪਾਂ ਆਪ ਮਿਹਨਤ ਕਰੀਏ ਸਾਰਾ ਪਰਿਵਾਰ ਰਲ ਕੇ, ਤਾਂ ਫਿਰ ਜਿਹੜੀ ਆ ਬਚਤ ਸਾਡੀ ਉਹ ਵੱਧ ਜਾਂਦੀ ਆ। ਇੱਕ ਤਾਂ ਇਹ ਗੱਲ ਹੋ ਗਈ ਆ ਹਨਾ। ਹੁਣ ਆਪਾਂ ਇੱਕ ਗੱਲ ਹੋਰ ਕਰਦੇ ਆ ਵੀ ਪਸ਼ੂਆਂ ਨੂੰ ਆਪਾਂ ਹੋਰ ਕਿਵੇਂ ਜ਼ਿਆਦਾ ਬਚਤ ਕਰ ਸਕਦੇ ਆ। ਦੇਖੋ, ਜਿਹੜੇ ਵੱਡੇ dairy farm ਹੁੰਦੇ ਆ, ਉੱਥੇ ਪਸ਼ੂ ਖੁੱਲੇ ਰਹਿੰਦੇ ਆ, ਖੁੱਲੇ ਪਸ਼ੂ ਆਪਦੀ ਮਰਜ਼ੀ ਨਾਲ ਪਾਣੀ ਪੀ ਸਕਦੇ ਆ। ਪਰ ਜਿਹੜੇ ਆਪਾਂ ਹੁਣ ਘਰ ਆ ਆਪਣੇ ਹਨਾ, ਨਾਰਮਲ ਆਪਾਂ ਪਸ਼ੂ ਬੰਨ੍ਹ ਕੇ ਰੱਖਦੇ ਆ, ਤਾਂ ਬੰਨੇ ਹੋਏ ਪਸ਼ੂਆਂ ਨੂੰ ਜਿਹੜਾ ਹੈਗਾ ਟਾਈਮ ਟੂ ਟਾਈਮ ਪਾਣੀ ਪਿਆਉਣਾ ਬਹੁਤ ਜ਼ਰੂਰੀ ਆ। ਇੱਕ ਪਸ਼ੂ ਜੇ 5 ਲੀਟਰ ਪਾਣੀ ਪੀਂਦਾ, 5 ਲੀਟਰ ਦੇ ਮਗਰ 1 ਲੀਟਰ ਦੁੱਧ ਤਿਆਰ ਕਰਦਾ। ਹੁਣ ਤੁਸੀਂ ਆਪ ਹਿਸਾਬ ਲਾ ਲਓ ਵੀ ਜੇ ਆਪਾਂ ਪਸ਼ੂਆਂ ਨੂੰ ਘੱਟ ਤੋਂ ਘੱਟ ਪਾਣੀ ਪਿਆਵਾਂਗੇ ਤਾਂ ਉਹ ਦੁੱਧ ਵੀ ਉਨਾ ਹੀ ਘੱਟ ਦਊਗਾ। ਕਈ ਪਰਿਵਾਰਾਂ ਦੇ ਵਿੱਚ 3 ਟਾਈਮ ਪਾਣੀ ਪਿਆਇਆ ਜਾਂਦਾ, ਸਵੇਰੇ, ਦੁਪਹਿਰੇ ਤੇ ਆਥਣੇ। ਤੁਸੀਂ ਮੇਰੀ ਗੱਲ ਮੰਨੋ, ਤੁਸੀਂ ਜਿਹੜੀ ਸੰਨੀ ਜਾਂ ਪੱਠੇ ਜੋ ਵੀ ਤੁਸੀਂ ਖਵਾਉਣੇ ਆ, ਉਹ ਸਾਜਰੇ ਖਵਾ ਦਿਓ, ਠੀਕ ਹੈ। ਤੁਸੀਂ 6 ਵਜੇ ਤੱਕ ਉਹਨਾਂ ਨੂੰ ਖਵਾ ਦਿਓ ਫੀਡ ਤੇ ਪੱਠੇ। ਉਸ ਤੋਂ ਬਾਅਦ ਤੁਸੀਂ ਉਹਨਾਂ ਨੂੰ ਪਹਿਲਾ ਪਾਣੀ ਪਿਆ ਦਿਓ, ਠੀਕ ਆ। ਪਹਿਲਾ ਪਾਣੀ ਪਿਆ ਕੇ ਦੂਸਰਾ 7 ਵਜੇ ਪਹਿਲਾ ਪਾਣੀ ਹੋ ਗਿਆ, ਦੂਜਾ ਪਾਣੀ 9 ਵਜੇ ਹੋ ਗਿਆ, ਤੀਸਰਾ ਪਾਣੀ ਉਹਨਾਂ ਨੂੰ 11 ਤੋਂ 12 ਵਜੇ ਤੱਕ ਪਿਆ ਦਿਓ। ਇਹਦੇ ਨਾਲ 3 ਪਾਣੀ ਉਹਨਾਂ ਨੂੰ ਦੁਪਹਿਰ ਤੋਂ ਪਹਿਲਾਂ ਪਹਿਲਾਂ ਹੋ ਗਏ। ਉਸ ਤੋਂ ਬਾਅਦ ਤੁਸੀਂ ਉਹਨਾਂ ਨੂੰ ਪਾਣੀ ਆਥਣੇ ਪਿਆਉਣਾ ਗਾ ਧਾਰਾਂ ਕੱਢਣ ਤੋਂ ਬਾਅਦ, ਕਿਉਂਕਿ ਜੇ ਧਾਰਾਂ ਚੋਣ ਤੋਂ ਪਹਿਲਾਂ ਪਾਣੀ ਪਿਆਉਂਗੇ ਤਾਂ ਉਸ ਚੀਜ਼ ਦਾ ਵੀ ਫੈਟ ਤੇ ਅਸਰ ਪੈਂਦਾ ਗਾ, ਕਿਉਂਕਿ ਆਪਾਂ ਫੈਟ ਦੇ ਹਿਸਾਬ ਨਾਲ ਦੁੱਧ ਪਾਉਣਾ ਹਨਾ। ਤਾਂ ਤੁਸੀਂ 3 ਵਾਰੀ ਪਾਣੀ ਪਹਿਲਾਂ ਪਿਆ ਤਾ ਤੇ ਉਹਦੇ ਨਾਲ ਜਿਹੜਾ ਹੈਗਾ, ਜੇ ਆਪਾਂ ਇੱਕ ਚੀਜ਼ ਹੋਰ ਧਿਆਨ ਰੱਖਿਓ, ਜੇ ਆਪਾਂ ਫੀਡ ਪਸ਼ੂ ਨੂੰ ਵੱਧ ਪਾ ਰਹੇ ਹਾਂ, ਕਈ ਪਸ਼ੂ ਜਿਹੜੇ ਆਪਣੇ ਵੱਧ ਦੁੱਧ ਵਾਲੇ ਹੁੰਦੇ ਆ, ਉਹਨਾਂ ਨੂੰ ਫੀਡ ਵੀ ਵੱਧ ਪੈਂਦੀ ਆ। ਜੇ ਤੁਸੀਂ ਫੀਡ ਵੱਧ ਪਾ ਰਹੇ ਹੋ ਤੇ ਉਹ ਫੀਡ ਥੋੜ੍ਹੀ ਖਾ ਕੇ ਹਟ ਜਾਂਦਾ, ਤਾਂ ਵਿੱਚ ਦੀ ਪਾਣੀ ਧਰ ਦਿਓ ਉਹਨੂੰ, ਕਿਉਂਕਿ ਫੀਡ ਗਲ ਨੂੰ ਲੱਗ ਜਾਂਦੀ ਹੈ, ਫਿਰ ਉਹ ਹਨਾ ਖਾਣੋਂ ਹਟ ਜਾਂਦਾ। ਨਾਲੇ ਤਾਂ ਪਾਣੀ ਜ਼ਿਆਦਾ ਪੀਊਗਾ ਇਹਦੇ ਨਾਲ, ਨਾਲੇ ਫੀਡ ਵੀ ਖੁਸ਼ ਹੋ ਕੇ ਖਾ ਲੂਗਾ ਤੇ ਇਹਦੇ ਨਾਲ ਵੀ ਦੁੱਧ ਦੇ ਵਿੱਚ ਵਾਧਾ ਹੁੰਦਾ। ਹੁਣ ਇੱਕ ਸਭ ਤੋਂ ਮੇਨ ਪੁਆਇੰਟ ਜਿਹੜਾ ਮੈਂ ਤੁਹਾਨੂੰ ਦੱਸਦੀ ਆ, ਮੈਂ ਕਈ ਪਰਿਵਾਰਾਂ ਨੂੰ ਇੱਦਾਂ ਦੇਖਿਆ, ਉਹਨਾਂ ਦਾ ਇਹ ਸੋਚਣਾ ਵੀ ਵੱਧ ਤੋਂ ਵੱਧ ਪੱਠੇ ਖਵਾਓ ਤਾਂ ਵੱਧ ਤੋਂ ਵੱਧ ਦੁੱਧ ਦਿੰਦੀਆਂ। ਨਹੀਂ, ਜੇ ਪਸ਼ੂ ਨੂੰ ਖੁਰਾਕ ਪ੍ਰੋਪਰ ਜ਼ਰੂਰੀ ਆ ਤਾਂ ਵੱਧ ਖਵਾਉਣਾ ਵੀ ਨੁਕਸਾਨ ਆ। ਜੇ ਆਪਾਂ ਲੋੜ ਤੋਂ ਜ਼ਿਆਦਾ ਖਵਾਵਾਂਗੇ ਤਾਂ ਵੀ ਉਸ ਚੀਜ਼ ਦਾ ਦੁੱਧ ਤੇ ਅਸਰ ਪੈਂਦਾ, ਦੁੱਧ ਘਟਦਾ, ਵਾਧਾ ਨਹੀਂ। ਹੁਣ ਦੇਖੋ ਜਿਹੜਾ ਇਹਨਾਂ ਦਾ ਪੇਟ ਹੈ ਹਨਾ, ਜੇ ਉਹਦੇ ਵਿੱਚ ਠੂਸੀ ਜਾਵਾਂਗੇ ਠੂਸੀ ਜਾਵਾਂਗੇ, ਹਾਜ਼ਮਾ ਕਰ ਨਹੀਂ ਦੇਵਾਂਗੇ। ਹਾਜ਼ਮਾ ਕਦੋਂ ਕਰਦੇ ਨੇ ਇਹ? ਜਦੋਂ ਇਹ ਬਹਿੰਦੀਆਂ ਨੇ, ਗਾਲਾ ਕਰਦੀਆਂ ਨੇ। ਇੱਕ ਵਾਰੀ ਤਾਂ ਇਹ ਫਟਾਫਟ ਅੰਦਰ ਸਿੱਟ ਲੈਂਦੀਆਂ ਆਪਣੇ ਹਨਾ, ਉਸ ਤੋਂ ਬਾਅਦ ਬਹਿ ਕੇ ਇਹਨਾਂ ਨੇ ਗਾਲਾ ਕਰਨਾ। ਸੋ ਸਵੇਰ ਦੇ ਪੱਠਿਆਂ ਤੇ ਆਥਣ ਦੇ ਪੱਠਿਆਂ ਦੇ ਵਿੱਚ 12 ਘੰਟੇ ਦਾ ਫਰਕ ਹੋਣਾ ਬਹੁਤ ਜ਼ਰੂਰੀ ਆ। ਤੁਸੀਂ ਤੜਕੇ ਰੱਜ ਕੇ ਖਵਾ ਦਿਓ, ਇਹ ਨਹੀਂ ਵੀ ਥੋੜ੍ਹੇ ਜਿਹੇ ਪਾ ਤੇ ਥੋੜ੍ਹੇ ਦੁਪਹਿਰੇ ਪਾ ਤੇ ਥੋੜ੍ਹੇ ਜਿਹੇ ਆਥਣੇ, ਇੱਦਾਂ ਨਾ ਕਰੋ। ਕੇਰਾਂ ਸਵੇਰੇ ਸਾਜਰੇ ਪੂਰਾ ਰੱਜ ਕੇ ਖਵਾ ਦਿਓ ਇਹਨਾਂ ਨੂੰ, ਪੂਰੀਆਂ ਕੁੱਖਾਂ ਇਹਨਾਂ ਦੀਆਂ ਭਰ ਜੇ। ਜਦੋਂ ਪਸ਼ੂ ਆਪ ਛੱਡ ਕੇ ਪਿੱਛੇ ਹੋਵੇ ਨਾ, ਉਦੋਂ ਤੱਕ ਇਹਨਾਂ ਨੂੰ ਵਧੀਆ ਖੁਰਾਕ ਦੇ ਦਿਓ, ਠੀਕ ਹੈ। ਜਦੋਂ ਇਹ ਛੱਡ ਕੇ ਪਰੇ ਹੋ ਗਏ, ਫਿਰ ਇਹਨਾਂ ਦੇ ਮੂਹਰੇ ਸਾਰਾ ਦਿਨ ਪੱਠੇ ਨਾ ਰੱਖੋ, ਠੀਕ ਹੈ। ਉਸ ਤੋਂ ਬਾਅਦ ਜਾਂ ਤਾਂ ਇਹਨਾਂ ਦੀ ਸਾਈਡ ਬਦਲੀ ਕਰ ਦਿਓ, ਜਿਵੇਂ ਆਪਾਂ ਅੰਦਰੋਂ ਬਾਹਰ ਕਰ ਦਿੰਦੇ ਹਾਂ, ਬਾਹਰ ਬਹਿ ਕੇ ਆਰਾਮ ਨਾਲ ਗਾਲਾ ਕਰਦੀਆਂ ਨੇ, ਠੀਕ ਹੈ। ਤੇ ਫਿਰ ਤੁਸੀਂ ਜਿਹੜਾ ਹੈਗਾ ਪੱਠੇ ਉਹ ਤੋਂ ਬਾਅਦ ਆਥਣੇ ਪਾਉਣੇ ਨੇ, 12 ਘੰਟੇ ਦਾ ਫਰਕ ਰੱਖੋ। ਇਹ ਚੀਜ਼ਾਂ ਨੂੰ ਤੁਸੀਂ ਕਰਕੇ ਦੇਖੋ, ਤੁਹਾਨੂੰ ਆਪ ਪਤਾ ਚੱਲੂ, ਤੁਹਾਡੀ ਦੁੱਧ ਦੀ ਪ੍ਰੋਡਕਸ਼ਨ ਵੀ ਵਧੂਗੀ, ਤੁਹਾਡੇ ਪਸ਼ੂਆਂ ਦੀ ਹੈਲਥ ਵੀ ਵਧੀਆ ਹੋਊਗੀ, ਹਾਜ਼ਮਾ ਵੀ ਸਹੀ ਹੋਊਗਾ। ਹੁਣ ਜੇ ਆਪਾਂ ਬੰਦੇ ਵੀ ਇੱਕ ਦੇ ਉੱਤੇ ਇੱਕ ਚੀਜ਼ ਖਾਈ ਜਾਵਾਂਗੇ ਹਨਾ, ਤਾਂ ਆਪਣਾ ਵੀ ਪੇਟ ਖਰਾਬ ਹੋ ਜਾਂਦਾ, ਲੂਜ਼ ਮੋਸ਼ਨ ਵੀ ਲੱਗ ਜਾਂਦੇ ਆ। ਉਹੀ ਹਾਲ ਪਸ਼ੂਆਂ ਦਾ ਵੀ ਹੁੰਦਾ। ਜੇ ਆਪਾਂ ਨੂੰ ਧੱਕੇ ਨਾਲ ਧੱਕੇ ਖਵਾਈ ਜਾਵਾਂਗੇ, ਇਹਨਾਂ ਨੂੰ ਵੀ ਮੋਕ ਲੱਗ ਜਾਂਦੀ ਆ, ਹਾਜ਼ਮਾ ਖਰਾਬ ਹੁੰਦਾ, ਗੋਹੇ 'ਚੋਂ ਮੁਸਕ ਆਉਂਦਾ, ਅਣਪਚ ਕੱਢਦੇ ਨੇ। ਸੋ ਇਹ ਚੀਜ਼ਾਂ ਆਪਾਂ ਦੇਖਣੀਆਂ ਹੁੰਦੀਆਂ। ਜਦੋਂ ਪਸ਼ੂ ਦੇ ਵਿੱਚ ਤੁਸੀਂ ਆ ਗਏ ਨਾ, ਤਾਂ ਧਿਆਨ ਰੱਖਿਆ ਕਰੋ। ਜਦੋਂ ਧਾਰ ਵਿੱਚ ਆਉਂਦੇ ਹੋ ਪਸ਼ੂਆਂ ਦੀਆਂ, ਪਸ਼ੂ ਦੀ ਪੂਰੀ ਸਿਹਤ ਦੇਖਿਆ ਕਰੋ, ਸਰੀਰ ਦੇਖਿਆ ਕਰੋ ਵੀ ਕੋਈ। ਮੇਰੀ ਇੱਕ ਆਦਤ ਹੈ, ਮੈਂ ਨਾ ਅਰਮਾਨ ਦੇ ਡੈਡੀ ਨੂੰ ਬੈੜੀ ਦੀ ਜਾਂ ਪਸ਼ੂਆਂ ਦੀ ਜਾਂ ਮੱਝ ਦੀ ਅੱਖ ਦੇਖ ਕੇ ਦੱਸ ਦਿੰਦੀ ਆ ਵੀ ਇਹ ਅੱਜ ਸੁਸਤ ਹੈ, ਢਿੱਲਾ ਹੈ, ਬਿਮਾਰ ਹੈ। ਜਿਹੜੀ ਆਪਣੀ ਐਂਡ ਵਾਲੀ ਬੈੜੀ ਖੜੀ ਹੈ ਨਾ, ਤਾਂ ਮੈਂ ਪਰਸੋਂ ਇਹਨਾਂ ਨੂੰ ਕਿਹਾ, ਮੈਂ ਕਿਹਾ ਵੀ ਬੈੜੀ ਦੀ ਨਾ ਅੱਖ ਸੁਸਤ ਹੈ ਤੇ ਮੈਨੂੰ ਢਿੱਲੀ ਲੱਗਦੀ ਹੈ। ਇਹ ਮੈਨੂੰ ਕਹਿੰਦੇ ਨਹੀਂ, ਤੇ ਮੈਂ ਨਾਲੇ ਸਿਰਫ 10 ਮਿੰਟ ਬੈੜੀ ਦੇ ਕੋਲ ਖੜੀ ਸੀ, ਮੈਂ ਕਿਹਾ ਨਹੀਂ, ਮੈਨੂੰ ਬੈੜੀ ਸੁਸਤ ਲੱਗਦੀ ਕਿਉਂਕਿ ਬੈੜੀ ਦੀ ਅੱਖ ਤੋਂ ਦਿਖ ਰਿਹਾ ਵੀ ਉਹ ਸੁਸਤ ਅੱਜ। ਤੇ ਇਹ ਮੰਨੇ ਨਾ। ਉਹੀ ਗੱਲ ਜਦੋਂ ਦਿਨੇ ਚੈੱਕ ਕਰਵਾਇਆ, ਜਦੋਂ ਬੈੜੀ ਨੇ ਮਤਲਬ ਕਿ ਪਾਣੀ ਵੀ ਨਾ ਪੀਤਾ ਪ੍ਰੋਪਰ, ਤੇ ਜਦੋਂ ਚੈੱਕ ਕਰਿਆ ਤਾਂ ਉਹਨੂੰ ਬੁਖਾਰ ਨਿਕਲਿਆ। ਸੋ ਇਹ ਚੀਜ਼ਾਂ ਵੀ ਆਬਜ਼ਰਵ ਕਰਦੇ ਰਿਹਾ ਕਰੋ ਵੀ ਪਸ਼ੂ ਦੀ ਅੱਖ ਤੋਂ ਪਤਾ ਚੱਲ ਜਾਂਦਾ ਐਕਟਿਵ ਹੈ ਜਾਂ ਸੁਸਤ ਹੈ, ਠੀਕ ਆ। ਉਹ ਚੀਜ਼ਾਂ ਵੀ ਤੁਸੀਂ ਧਿਆਨ 'ਚ ਰੱਖਿਆ ਕਰੋ। ਜਿੰਨਾ ਜ਼ਿਆਦਾ ਤੁਸੀਂ ਮਿਹਨਤ ਕਰੋਗੇ, ਦੇਖੋ ਕਹਿੰਦੇ ਨਹੀਂ ਹੁੰਦੇ, ਜਿੰਨਾ ਜ਼ਿਆਦਾ ਤੁਸੀਂ ਗੁੜ ਪਾਓਗੇ ਮਿਠਾਸ ਉਨੀ ਆਉਣੀ ਆ, ਜਿੰਨਾ ਜ਼ਿਆਦਾ ਮਿਹਨਤ ਕਰੋਗੇ ਫਲ ਉਨਾ ਹੀ ਮਿਲਣਾ, ਤੇ ਫਲ ਮਿਹਨਤਾਂ ਦੇ ਹੀ ਮਿਲਦੇ ਆ। ਸੋ ਇਹ ਗੱਲਾਂ ਧਿਆਨ 'ਚ ਰੱਖੋ, ਇਹ ਦਿਮਾਗ 'ਚ ਕਦੇ ਨਾ ਲੈ ਕੇ ਆਓ ਵੀ ਪਸ਼ੂਆਂ ਦੇ ਕੰਮ ਦੇ ਵਿੱਚ ਵਾਧਾ ਨਹੀਂ, ਪਸ਼ੂਆਂ ਦੇ ਕੰਮ ਦੇ ਵਿੱਚ ਵਾਧਾ ਬਹੁਤ ਆ, ਬਸ ਮਿਹਨਤ ਹੈ, ਹੱਡ ਤੋੜਵੀਂ ਮਿਹਨਤ ਹੈ। ਜਿਹੜਾ ਇਹ ਸਰੀਰ ਹੈ ਨਾ, ਇਹ ਆਪਣੇ ਨਾਲ ਨਹੀਂ ਜਾਣਾ, ਜਿਹੜੇ ਜਾਣੇ ਆ ਉਹ ਤਾਂ ਕਰਮ ਜਾਣੇ ਆ। ਇਹ ਤਾਂ ਜਿੰਨਾ ਆਪਾਂ ਇੱਥੇ ਇਹਨੂੰ ਘਸਾ ਜਾਂਗੇ, ਜਿੰਨਾ ਨੂੰ ਵਰਤ ਜਾਂਗੇ, ਉਨਾ ਵਧੀਆ, ਬਿਮਾਰੀਆਂ ਤੋਂ ਵੀ ਬਚਾਂਗੇ, ਟੈਨਸ਼ਨਾਂ ਤੋਂ ਵੀ ਫ੍ਰੀ ਰਹਾਂਗੇ। ਸੋ ਉਮੀਦ ਕਰਦੇ ਹਾਂ ਅੱਜ ਦੀ ਇਹ ਵੀਡੀਓ ਤੁਹਾਨੂੰ ਬਹੁਤ ਵਧੀਆ ਲੱਗੀ ਹੋਣੀ ਆ। ਇਦਾਂ ਦੀ ਹੋਰ ਵਧੀਆ ਵਧੀਆ ਇੰਟਰਸਟਿੰਗ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਚਲੋ ਜੀ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।